ਪੰਜਾਬ ਦਿਿਵਆਂਗ ਐਕਸ਼ਨ ਕਮੇਟੀ ਤੇ ਗੌਰਮੈਂਟ ਟੀਚਰ ਯੂਨੀਅਨ ਵੱਲੋਂ ਦਿਿਵਆਂਗ ਐਕਸ਼ਨ ਕਮੇਟੀ ਇਸਤਰੀ ਵਿੰਗ ਦੀ ਸੂਬਾ ਪ੍ਰਧਾਨ ਸ਼੍ਰੀਮਤੀ ਦਵਿੰਦਰ ਕੌਰ ਨਰੂੜ ਦੇ ਗ੍ਰਹਿ ਵਿਖੇ ਹੜ੍ਹਾਂ ਤੋਂ ਪ੍ਰਭਾਵਿਤ ਦਿਿਵਆਂਗ ਵਿਅਕਤੀਆਂ ਨੂੰ ਰੋਜ਼ਮਰ੍ਹਾ ਦੀ ਜ਼ਿੰਦਗੀ ਵਿੱਚ ਵਰਤਣਯੋਗ ਸੁੱਕਾ ਰਾਸ਼ਨ ਵੰਡਿਆ ਗਿਆ। ਇਹ ਰਾਸ਼ਨ ਅਧਿਆਪਕ ਆਗੂ ਦਲਜੀਤ ਸਿੰਘ ਸੈਣੀ, ਰਾਮ ਵਰਮਾ ਅਤੇ ਹੋਰਨਾਂ ਅਧਿਆਪਕ ਆਗੂਆਂ ਦੇ ਸਹਿਯੋਗ ਨਾਲ ਵੰਡਿਆ ਗਿਆ। ਇਸ ਦੌਰਾਨ ਵਿਸ਼ੇਸ਼ ਤੌਰ ਤੇ ਕਮੇਟੀ ਦੇ ਸੂਬਾ ਪ੍ਰਧਾਨ ਲਖਵੀਰ ਸਿੰਘ ਸੈਣੀ ਹਾਜ਼ਰ ਹੋਏ, ਜਿਨ੍ਹਾਂ ਨੇ ਦੱਸਿਆ ਕਿ ਪੰਜਾਬ ਸਰਕਾਰ ਤੇ ਸਮਾਜ ਸੇਵੀ ਆਗੂਆਂ ਵੱਲੋਂ ਹੜ੍ਹਾਂ ਤੋਂ ਪ੍ਰਭਾਵਿਤ ਘਰਾਂ ਵਿੱਚੋਂ ਬਾਹਰ ਨਿਕਲਣ ਤੋਂ ਅਸਮਰਥ ਦਿਿਵਆਂਗ ਵਰਗ ਦੀ ਸਾਰ ਨਹੀਂ ਲਈ ਗਈ, ਜਿਸ ਬਾਬਤ ਉਹਨਾਂ ਵੱਲੋਂ ਕੈਬਨਿਟ ਮੰਤਰੀ ਪੰਜਾਬ ਡਾਕਟਰ ਬਲਜੀਤ ਕੌਰ ਨੂੰ ਵੀ ਮੀਡੀਆ ਰਾਹੀਂ ਬੇਨਤੀ ਕੀਤੀ ਗਈ ਸੀ ਕਿ ਹੜ੍ਹਾਂ ਤੋਂ ਪ੍ਰਭਾਵਿਤ ਦਿਿਵਆਂਗ ਵਿਅਕਤੀਆਂ ਨੂੰ ਪੰਜ ਹਜ਼ਾਰ ਰੁਪਏ ਵਿੱਤੀ ਸਹਾਇਤਾ ਵਜੋਂ ਉਹਨਾਂ ਦੇ ਪੈਨਸ਼ਨ ਖਾਤਿਆਂ ਵਿੱਚ ਪਾਏ ਜਾਣ। ਉਨ੍ਹਾਂ ਕਿਹਾ ਕਿ ਐਕਸ਼ਨ ਕਮੇਟੀ ਵੱਲੋਂ ਅਧਿਆਪਕ ਜਥੇਬੰਦੀਆਂ ਨੂੰ ਵੀ ਅਪੀਲ ਕੀਤੀ ਗਈ ਸੀ ਕਿ ਉਹ ਆਪਣੇ ਆਪਣੇ ਸ਼ਹਿਰਾਂ ਤੇ ਪਿੰਡਾਂ ਦੇ ਲੋੜਵੰਦ ਦਿਿਵਆਂਗ ਵਿਅਕਤੀਆਂ ਨੂੰ ਸੁੱਕਾ ਰਾਸ਼ਨ ਵੰਡਣ ਲਈ ਅੱਗੇ ਆਉਣ, ਜਿਸ ਤੋਂ ਬਾਅਦ ਹੀ ਅਧਿਆਪਕ ਆਗੂਆਂ ਨੇ ਪ੍ਰਵਾਨ ਕਰਦਿਆਂ ਇਹ ਸੇਵਾ ਵੱਖ-ਵੱਖ ਪਿੰਡਾਂ ਵਿੱਚ ਆਏ ਹੜ੍ਹਾਂ ਤੋਂ ਪ੍ਰਭਾਵਿਤ ਦਿਿਵਆਂਗਾਂ ਲਈ ਕੀਤੀ ਗਈ ਹੈ। ਪਿੰਡ ਨਰੂੜ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਅਸੀਂ ਸਾਰੇ ਜਾਣਦੇ ਹੀ ਹਾਂ ਕਿ ਪੂਰੇ ਪੰਜਾਬ ਦੇ ਵਿੱਚ ਭਾਰੀ ਮੀਂਹ ਕਾਰਨ ਹੜ੍ਹਾਂ ਦੀ ਸਥਿਤੀ ਗੰਭੀਰ ਬਣੀ ਹੋਈ ਹੈ। ਇਸ ਦੇ ਵਿੱਚ ਅਧਿਆਪਕ ਵਰਗ ਨੇ ਫੈਸਲਾ ਕੀਤਾ ਕਿ ਜ਼ਰੂਰਤਮੰਦ ਲੋਕ ਜਿੱਥੇ ਵੀ ਹੋਣ ਪੰਜਾਬ ਵਿੱਚ, ਚਾਹੇ ਲੋਕਲ ਲੈਵਲ 'ਤੇ ਚਾਹੇ ਪੰਜਾਬ ਲੈਵਲ 'ਤੇ, ਉਹਨਾਂ ਦੀ ਮਦਦ ਕੀਤੀ ਜਾਵੇ। ਇਸ ਅਧੀਨ ਹੀ ਅਸੀਂ ਅੱਜ ਅਸੀਂ ਦਿਵਿਆਂਗ ਸਾਥੀਆਂ ਦੀ ਮਦਦ ਕੀਤੀ ਹੈ, ਕਿਉਂਕਿ ਜਿਸ ਏਰੀਏ 'ਚ ਫਲੱਡ ਵਗੈਰਾ ਘੱਟ ਆਏ ਹੁੰਦੇ ਹਨ, ਭਾਵੇਂ ਕਿ ਉਹਦਾ ਨੁਕਸਾਨ ਹੋਇਆ ਹੁੰਦਾ, ਪਰ ਵੱਡੀਆਂ ਸਮ- ਸਮਾਜਿਕ ਸੰਸਥਾਵਾਂ, ਸਰਕਾਰ ਦੀ ਉਹਨਾਂ 'ਤੇ ਨਿਗਾਹ ਨਹੀਂ ਜਾਂਦੀ। ਅਤੇ ਉਸ ਉਸ ਗੱਲ ਨੂੰ ਅਸੀਂ ਧਿਆਨ 'ਚ ਤੇ ਪਹਿਲ 'ਚ ਰੱਖਦੇ ਹੋਏ ਅਸੀਂ ਅੱਜ ਦੇਖਿਆ ਵੀ ਸਾਡੇ ਆਸ-ਪਾਸ ਜਿਹੜੇ ਸਾਡੇ ਆਂਢ ਗੁਆਂਢ ਦੇ ਪਿੰਡ ਆ, ਉਹਨਾਂ ਦੇ ਵਿੱਚ ਕੁਝ ਜ਼ਰੂਰਤਮੰਦ ਆ, ਬਹੁਤ ਜ਼ਿਆਦਾ ਜ਼ਰੂਰਤਮੰਦ ਆ, ਜਿਨ੍ਹਾਂ ਦੀ ਕਿਸੇ ਨੇ ਸਾਰ ਨਹੀਂ ਲਈ। ਉਹਨਾਂ ਵਾਸਤੇ ਅੱਜ ਅਸੀਂ ਸੁੱਕਾ ਰਾਸ਼ਨ ਲੈ ਕੇ ਆਏ, ਜਿਹਦੇ ਵਿੱਚ ਲਖਵੀਰ ਸੈਣੀ ਜੀ ਦਾ ਵਿਸ਼ੇਸ਼ ਯੋਗਦਾਨ ਹੈ, ਕਿਉਂਕਿ ਉਹਨਾਂ ਨੇ ਹੀ ਸਾਨੂੰ ਇਸ ਬਾਰੇ ਦੱਸਿਆ ਅਤੇ ਇਸ ਕਰਕੇ ਅਸੀਂ ਇੱਧਰ ਵੀ ਮਦਦ ਕੀਤੀ ਆ। ਅਤੇ ਵੈਸੇ ਵੀ ਆਪਾਂ ਸਮਾਜ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿੱਥੇ ਵੀ ਲੋੜ ਹੋਵੇ ਉੱਥੇ ਸਾਡੇ ਤੱਕ ਪਹੁੰਚ ਕੀਤੀ ਜਾਵੇ। ਕਿਸੇ ਵੀ ਤਰੀਕੇ ਦੇ ਨਾਲ ਅਸੀਂ ਜਿੰਨਾ ਹੋ ਸਕੇ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਮਦਦ ਕਰਾਂਗੇ, ਕਿਉਂਕਿ ਅਸੀਂ ਇਹ ਕੰਮ ਹੁਣ ਤੋਂ ਨਹੀਂ ਸ਼ੁਰੂ ਕੀਤਾ। ਪਰਮਾਤਮਾ ਦੀ ਕਿਰਪਾ ਦੇ ਨਾਲ ਅਸੀਂ ਲਗਭਗ ਉੱਨੀ ਵੀਹ ਸਾਲਾਂ ਤੋਂ ਹੀ ਇਹ ਕੰਮ ਲਗਾਤਾਰ ਸ਼ੁਰੂ ਕੀਤਾ ਜਾ ਰਿਹਾ ਹੈ ਅਤੇ ਉਸ ਦੇ ਅਧੀਨ ਹੀ ਅਸੀਂ ਇਸ ਤਰ੍ਹਾਂ ਕੀਤੀ ਹੈ। ਅਤੇ ਫਿਰ ਪਰਮਾਤਮਾ ਕਰੇ ਵੀ ਇਹੋ ਜਿਹੀ ਸਥਿਤੀ ਨਾ ਆਵੇ। ਅਸੀਂ ਸਮਾਜ ਦੇ ਆਗੂ, ਸਰਪੰਚ, ਪੰਚ, ਲੰਬੜਦਾਰ, ਪਿੰਡ ਦੇ ਮੋਹਤਬਾਰ ਸੱਜਣ, ਐਮ ਐਲ ਏ ਜਾਂ ਹੋਰ ਵੀ ਸਮਾਜਿਕ ਸੰਸਥਾਵਾਂ ਨੂੰ ਅਪੀਲ ਕਰਦੇ ਹਾਂ ਕਿ ਜੋ ਜ਼ਰੂਰਤਮੰਦ ਸਾਥੀ ਆ, ਉਹਨਾਂ ਤੱਕ ਮਦਦ ਜ਼ਰੂਰ ਪਹੁੰਚਾਈ ਜਾਵੇ।
ਸੋ ਅੱਜ ਇਸੇ ਸਬੰਧ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਹਿਬਾਨ ਦਿਵਿਆਂਗਾਂ ਨੂੰ ਸੁੱਕਾ ਰਾਸ਼ਨ ਦੇਣ ਵਾਸਤੇ ਜਿਹੜਾ ਦਿਵਿਆਂਗ ਐਕਸ਼ਨ ਕਮੇਟੀ ਨੇ ਉਹਨਾਂ ਨੇ ਸਹਿਯੋਗ ਕੀਤਾ ਆ। ਸੋ ਹੜ੍ਹਾਂ ਦੀ ਮਾਰ ਦੇ ਕਾਰਨ ਕਾਫੀ ਲੰਮੇ ਸਮੇਂ ਤੋਂ ਜਿਹੜਾ ਸਾਡਾ ਪੂਰਾ ਪੰਜਾਬ ਕੀ ਸਾਡੇ ਜਿੰਨੇ ਵੀ ਸਮਾਜ ਸੇਵੀ ਸੰਸਥਾਵਾਂ ਹੈ, ਉਹ ਜੂਝ ਰਹੀਆਂ ਹਨ, ਪਰੰਤੂ ਦਿਿਵਆਂਗ ਐਕਸ਼ਨ ਕਮੇਟੀ ਦੇ ਸੂਬਾ ਪ੍ਰਧਾਨ ਹੋਣ ਦੇ ਨਾਤੇ ਮੈਨੂੰ ਬਹੁਤ ਸਾਰੇ ਇਹੋ ਜਿਹੇ ਦਿਵਿਆਂਗਾਂ ਦੇ ਫੋਨ ਆਏ ਆ, ਜਿਨ੍ਹਾਂ ਦੇ ਤੱਕ ਸਰਕਾਰੀ ਅਤੇ ਜੋ ਐਨ ਜੀ ਓ ਸੇਵਾਵਾਂ ਆ, ਉਹ ਉਹਨਾਂ ਤੱਕ ਨਹੀਂ ਪਹੁੰਚ ਸਕੀਆਂ। ਸੋ ਜਿਸ ਕਾਰਨ ਅਸੀਂ ਅਧਿਆਪਕ ਜਥੇਬੰਦੀਆਂ ਨੂੰ ਵੀ ਬੇਨਤੀ ਕੀਤੀ ਸੀ ਅਤੇ ਆਪਣੇ ਤੌਰ 'ਤੇ ਵੀ ਜੋ ਸਾਡੇ ਕੋਲ ਜਥੇਬੰਦੀ ਕੋਲ ਆਪਣਾ ਫੰਡ ਪਿਆ ਹੁੰਦਾ, ਉਸ ਦੀ ਵਰਤੋਂ ਕਰਦੇ ਹੋਏ ਜਿਹੜੇ ਸਾਡੇ ਦਿਵਿਆਂਗ ਸਾਥੀ ਆ, ਉਹਨਾਂ ਨੂੰ ਸੁੱਕਾ ਰਾਸ਼ਨ ਦੇਣ ਵਾਸਤੇ ਅਸੀਂ ਅੱਜ ਇੱਥੇ ਨਰੂੜ ਵਿਖੇ ਪਹੁੰਚੇ ਹਾਂ। ਇਸ ਤੋਂ ਪਹਿਲਾਂ ਵੀ ਸਾਡੇ ਕੁਝ ਕੁ ਸਾਥੀ ਤਰਨਤਾਰਨ ਤੋਂ ਵੀ ਫੋਨ ਆਏ ਸੀਗੇ, ਉਹਨਾਂ ਨੂੰ ਵੀ ਜਿਹੜਾ ਸੁੱਕਾ ਰਾਸ਼ਨ ਆ ਉਹ ਦਿੱਤਾ ਗਿਆ।
ਅਤੇ ਅੱਜ ਕਿਹੜੇ ਕਿਹੜੇ ਪਿੰਡਾਂ ਨੂੰ ਰਾਸ਼ਨ ਦਿੱਤਾ ਗਿਆ ਜੀ?
ਅੱਜ ਸਾਨੀ ਤੋਂ ਸਾਡੇ ਸੀਗੇ ਕੁਝ ਸਾਥੀ ਮਨਪ੍ਰੀਤ ਜੀ, ਅਤੇ ਇਸ ਤੋਂ ਇਲਾਵਾ ਮਲਕਪੁਰ ਤੋਂ ਅਤੇ ਜਗਜੀਤਪੁਰ ਤੋਂ ਅਤੇ ਰਿਹਾਣਾ ਜੱਟਾਂ ਤੋਂ। ਇਹ ਸਾਥੀ ਸਾਡੇ ਲੋੜਵੰਦ ਸੀਗੇ, ਬਿਲਕੁਲ ਜਿਹੜੇ ਲੋੜਵੰਦ ਸੀਗੇ, ਜਿਨ੍ਹਾਂ ਤੱਕ ਕਿਸੇ ਵੀ ਸਾਡੀਆਂ ਸੰਸਥਾਵਾਂ ਨੇ ਉਹਨਾਂ ਦੀ ਸਾਰ ਨਹੀਂ ਲਈ। ਸੋ ਇਸ ਕਰਕੇ ਅਸੀਂ ਉਹਨਾਂ ਨੂੰ ਅੱਜ ਜਿਹੜਾ ਇੱਥੇ ਸੁੱਕਾ ਰਾਸ਼ਨ ਦੇਣ ਵਾਸਤੇ ਪਹੁੰਚੇ ਹਾਂ।